ਜਾਓ ਭਾਈ। ਮਨ ਸਮਤਾ ਨਜ਼ਾ, ਆਪਣੇ ਅੰਦਰ ਯਾਦ ਰੱਖੋ ਕਿ ਹਜ਼ੂਰ ਨੇ, ਖੁਦਾ ਦੇ ਪੈਗੰਬਰ ਨੇ, ਪੀਰਾਂ ਫਕੀਰਾਂ ਗੁਰੂਆਂ ਰਹਿਬਰਾਂ ਨੇ ਇਸ਼ਾਰਾ ਕੀਤਾ ਹੈ ਕਿ ਜੋ ਮੌਨ ਰਹਿ ਗਿਆ ਉਸਨੇ ਮੋਕਸ਼ ਮੁਕਤੀ ਪਾ ਲਈ। ਤਾਂ ਜੇ ਮੈਨੂੰ ਵੀ ਝਗੜਿਆਂ ਤੋਂ ਮੁਕਤੀ ਚਾਹੀਦੀ ਹੈ, ਚਾਹੇ ਉਹ ਮੇਰਾ ਝਗੜਾ ਪਰਿਵਾਰ ਨਾਲ ਹੈ, ਚਾਹੇ ਕਿਸੇ ਨਾਲ ਵੀ ਹੈ, ਤਾਂ ਮੈਂ ਮੌਨ ਰਵਾਂ। ਜ਼ਰਾ ਸਮਝਣਾ। ਫਿਰ ਇਹਨੂੰ ਕਹਿੰਦੇ ਕਲੇ ਮਾਈਂਡ। ਕਲੇ ਮਾਈਂਡ ਜਿਹੜੀ ਚੀਜ਼ ਉਹਦੇ ਕੋਲ ਜਾਂਦੀ ਉਹਨੂੰ ਬੈਟਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਇਸ ਲਈ ਤੁਸੀਂ ਵੀ ਦੇਖਣਾ ਕਿ ਜੋ ਮੇਰੇ ਕੋਲ ਆਇਆ ਹੈ ਇਹ ਬੈਟਰ ਹੋ ਕੇ ਜਾਵੇ, ਇਹ ਅੱਛਾ ਹੋ ਕੇ ਜਾਵੇ। ਮਜ਼ਾ ਤਾਂ ਫੇਰ ਹੈ ਜ਼ਿੰਦਗੀ ਦਾ। ਜੋ ਮੇਰੇ ਕੋਲ ਆਇਆ ਹੈ, ਜਿੱਦਾਂ ਅਸੀਂ ਕਈ ਵਾਰ ਇਹ ਇਸ਼ਾਰਾ ਕਰੀਦਾ ਕਿ ਸੋਚਿਆ ਕਰੋ, ਪੁੱਛਿਆ ਕਰੋ ਆਪਣੇ ਆਪ ਨੂੰ ਕਿ ਮੈਂ ਕਿੱਦਾਂ ਦੀ ਜ਼ਿੰਦਗੀ ਜੀਣਾ ਚਾਹੁੰਦਾ ਹਾਂ, ਮੈਂ ਕੈਸੀ ਜ਼ਿੰਦਗੀ ਜੀਣਾ ਚਾਹੁੰਦਾ ਹਾਂ, ਔਰ ਮੈਂ ਕੀ ਚਾਹੁੰਦਾ ਹਾਂ ਕਿ ਲੋਕ ਮੈਨੂੰ ਕਿਸ ਰੂਪ ਵਿੱਚ ਯਾਦ ਕਰਨ। ਮੈਂ ਕੀ ਚਾਹੁੰਦਾ ਹਾਂ, ਆਪਣੇ ਆਪ ਨੂੰ ਪੁੱਛੋ ਕਿ ਮੈਂ ਕੈਸੀ ਜ਼ਿੰਦਗੀ ਜੀਣਾ ਚਾਹੁੰਦਾ ਔਰ ਲੋਕ ਮੈਨੂੰ ਕਿਸ ਰੂਪ 'ਚ ਯਾਦ ਰੱਖਣ। ਜਰਾ ਗੌਰ ਕਰੋ ਕਿ ਲੋਕ ਮੈਨੂੰ ਕਿਸ ਰੂਪ ਵਿੱਚ ਯਾਦ ਕਰਨ, ਕਿਸ ਕਰਨੀ ਨਾਲ ਲੋਕ ਮੈਨੂੰ ਯਾਦ ਕਰਨ। ਜਰਾ ਆਪਣੇ ਆਪ ਨੂੰ ਪੁੱਛੋ, ਕੀ ਤੁਸੀਂ ਚਾਹੁੰਦੇ ਹੋ ਲੋਕ ਤੁਹਾਨੂੰ ਇਦਾਂ ਯਾਦ ਕਰਨ, ਉਹ ਆਦਮੀ ਬੜਾ ਝੂਠਾ ਹੈ? ਜਰਾ ਜਵਾਬ ਦਿਓ, ਕੀ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਇਦਾਂ ਯਾਦ ਕਰਨ ਜਿੱਦਾਂ ਹੁਣ ਤੁਹਾਨੂੰ ਕੋਈ ਕਹੇ ਨਾ ਉਹ ਫਲਾਨਾ ਆਦਮੀ, ਉਹ ਲੈ ਉਹ ਤਾਂ ਸ਼ਰਾਬੀ ਹੈ ਭਾਈ, ਉਹ ਫਲਾਨਾ ਆਦਮੀ ਉਹ ਤਾਂ ਬਾਈ ਠੱਗ ਹੈ, ਠੱਗ। ਜਦ ਉਹ ਕਹੇ ਨਾ, ਇਦਾਂ ਹੁੰਦਾ ਕਿ ਨਹੀਂ ਕਈਆਂ ਨਾਲ ਜੁੜਿਆ, ਉਹਦੇ ਲੈਵਲ ਲੱਗਾ ਹੁੰਦਾ ਹੈ। ਜਰਾ ਗੌਰ ਕਰਨਾ ਕਿ ਲੈ ਵੀ ਉਹ ਤਾਂ ਬੜਾ ਝੂਠਾ ਹੈ, ਜਾਂ ਉਹ ਫਲਾਨਾ ਆਦਮੀ ਉਹ ਤਾਂ ਬੜਾ ਠੱਗ ਹੈ, ਉਹ ਲੈ ਉਹ ਜਿੱਦਾਂ ਹੁਣ ਕਈ ਵਾਰ ਕੁੜੀ ਦਾ ਰਿਸ਼ਤਾ ਕਿਤੇ ਕਰਨਾ ਹੋਵੇ ਨਾ, ਵਿਚੋਲੇ ਜਦੋਂ ਵਿੱਚ ਪੈਂਦੇ ਹੈ, ਗੱਲਬਾਤ ਚੱਲਦੀ ਹੈ, ਤਾਂ ਕਹਿੰਦੇ ਮੁੰਡੇ ਨਾਲ ਉਹ ਨਹੀਂ ਨਹੀਂ ਉਹ ਤਾਂ ਨਸ਼ੇੜੀ ਹੈ, ਚਿੱਟਾ ਨਸ਼ਾ ਕਰਦਾ, ਉਹ ਚਿੱਟੇ ਦਾ ਪੀਂਦਾ ਹੈ ਜਾਂ ਸ਼ਰਾਬੀ ਹੈ ਉਹ। ਕਿਹੜਾ ਲੈਵਲ ਲੱਗ ਗਿਆ ਉੱਤੇ? ਨਸ਼ੇੜੀ ਦਾ, ਸ਼ਰਾਬੀ ਦਾ, ਝੂਠੇ ਦਾ, ਠੱਗ ਦਾ, ਹੇਰਾ ਫੇਰੀ ਕਰਨ ਵਾਲੇ ਦਾ। ਹੁਣ ਤੁਸੀਂ ਕੀ ਚਾਹੁੰਦੇ ਹੋ ਲੋਕ ਤੁਹਾਨੂੰ ਕਿਸ ਰੂਪ ਵਿੱਚ ਯਾਦ ਕਰਨ? ਪੁੱਛੋ ਆਪਣੇ ਆਪ ਨੂੰ, ਕਿਉਂਕਿ ਲੋਕ ਸਾਨੂੰ ਉਸੇ ਰੂਪ ਵਿੱਚ ਯਾਦ ਕਰਦੇ ਆ ਜਿਹੜਾ ਰੂਪ ਅਸੀਂ ਆਪਣਾ ਉਹਨਾਂ ਨੂੰ ਦਿਖਾਉਂਦੇ ਆ। ਸਮਝ ਆ ਰਹੀ ਕਿ ਨਹੀਂ? ਹੁਣ ਜੇ ਅਸੀਂ ਝੂਠ ਹੀ ਬੋਲੀ ਜਾਵਾਂਗੇ ਤੇ ਅਸੀਂ ਕਿਹੜਾ ਰੂਪ ਉਹਨਾਂ ਦੀ ਨਜ਼ਰਾਂ 'ਚ, ਕਿਹੜੀ ਛਵੀ, ਕਿਹੜੀ ਇਮੇਜ ਆਪਣੀ ਉਹਨਾਂ ਦੀ ਨਜ਼ਰਾਂ 'ਚ ਬਣਾ ਰਹੇ ਹਾਂ? ਅਸੀਂ ਝੂਠੇ ਦੀ ਛਵੀ ਬਣਾ ਰਹੇ ਹਾਂ। ਜਦੋਂ ਵੀ ਸਾਡੀ ਕਿਤੇ ਗੱਲ ਹੋਏਗੀ ਤਾਂ ਕਿੱਦਾਂ ਹੋਏਗੀ? ਉਹ ਭਾਈ ਉਹ ਬੰਦਾ ਬੜਾ ਝੂਠਾ ਹੈ, ਉਹ ਤੇ ਯਕੀਨ ਨਾ ਕਰਿਓ। ਹੁਣ ਬੰਦੇ ਉੱਥੇ ਹੁਣ ਗੌਰ ਕਰਨਾ, ਅਸੀਂ ਕੀ ਕਹਿਣਾ ਹੈ? ਲੈ ਵੀ ਉਹ ਮੈਨੂੰ ਝੂਠਾ ਕਹਿੰਦਾ ਹੈ। ਉਹਨੇ ਝੂਠਾ ਕਹਿੰਦਾ ਨਹੀਂ ਹੈ, ਕਿਉਂਕਿ ਜਿੱਥੇ ਅੱਗ ਹੋਵੇ ਧੂੰਆਂ ਵੀ ਉੱਥੇ ਨਿਕਲਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੇ ਆਪ ਨੂੰ ਪੁੱਛੋ ਕਿ ਮੈਂ ਕੀ ਚਾਹੁੰਦਾ ਹਾਂ ਕਿ ਲੋਕ ਮੈਨੂੰ ਕਿੱਦਾਂ ਯਾਦ ਰੱਖਣ, ਕਿੱਦਾਂ ਯਾਦ ਕਰਨ। ਕੀ ਮੈਨੂੰ ਇਦਾਂ ਯਾਦ ਕਰਨ ਕਿ ਬੰਦਾ ਬੜਾ ਝੂਠਾ ਹੈ, ਉਹ ਨਸ਼ੇੜੀ ਹੈ, ਉਹ ਸ਼ਰਾਬੀ ਹੈ, ਉਹ ਬੜਾ ਕ੍ਰੋਧੀ ਹੈ, ਜਾਂ ਉਹ ਬੜਾ ਲੋਭੀ ਹੈ, ਬੜਾ ਲਾਲਚੀ ਹੈ, ਉਹ ਤਾਂ ਭਾਈ ਬੜੇ ਸਖਤ ਦਿਲ ਦਾ, ਕਠੋਰ ਦਿਲ ਦਾ ਹੈ।
ਜਾਂ ਫਿਰ ਲੋਕ ਇਦਾਂ ਯਾਦ ਕਰਨ, ਲੈ ਵੀ ਬੰਦਾ ਬੜਾ ਚੰਗਾ ਹੈ, ਬੰਦਾ ਬੜਾ ਪਿਆਰਾ ਹੈ, ਬੰਦਾ ਬੜਾ ਨੇਕ ਹੈ, ਬੰਦਾ ਬੜਾ ਅੱਛਾ ਹੈ। ਇੰਨੀ ਤੁਹਾਡੇ ਅੰਦਰ ਅੱਛਾਈ ਹੋਵੇ ਕਿ ਕੋਈ ਤੁਹਾਡੇ ਬਾਰੇ ਗੱਲ ਵੀ ਕਰੇ ਨਾ, ਤਾਂ ਅੱਗਿਓਂ ਦੂਜਾ ਕਵੇ, ਉਹ ਨਹੀਂ, ਇਦਾਂ ਹੋ ਹੀ ਨਹੀਂ ਸਕਦਾ, ਮੈਂ ਉਹਨੂੰ ਜਾਣਦਾ, ਉਹ ਕਿੰਨਾ ਸੱਚਾ, ਉਹ ਕਦੀ ਝੂਠ ਬੋਲ ਹੀ ਨਹੀਂ ਸਕਦਾ। ਜਰਾ ਸਮਝਣਾ ਸਾਰਿਆਂ ਨੇ। ਕਹਿੰਦੇ ਜਦੋਂ ਹਜ਼ਰਤ ਅਬੂ ਬਕਰ ਨੂੰ ਪਹਿਲੀ ਵਾਰ ਪਤਾ ਲੱਗਾ ਸੀ, ਹਜ਼ੂਰ ਮੁਹੰਮਦ ਸਾਹਿਬ ਦੇ ਬੜੇ ਪਿਆਰੇ ਸੇਵਕ ਸੀ ਹਜ਼ਰਤ ਅਬੂ ਬਕਰ। ਹਜ਼ਰਤ ਅਬੂ ਬਕਰ ਬਚਪਨ ਤੋਂ ਹਜ਼ੂਰ ਮੁਹੰਮਦ ਨੂੰ ਜਾਣਦੇ ਸੀ, ਪਰ ਜਦੋਂ ਹਜ਼ੂਰ ਮੁਹੰਮਦ ਨੇ ਪੈਗੰਬਰੀ ਦਾ ਦਾਅਵਾ ਕੀਤਾ ਕਿ ਮੈਨੂੰ ਖੁਦਾ ਨੇ ਪੈਗੰਬਰ ਚੁਣਿਆ, ਤਾਂ ਮੱਕੇ 'ਚ ਕੋਈ ਮੰਨਦਾ ਨਹੀਂ ਸੀ, ਸਾਰੇ ਕਹਿੰਦੇ ਸੀ ਝੂਠੇ ਹੈ, ਯਾਨੀ ਕੋਈ ਯਕੀਨ ਕਰਨ ਨੂੰ ਤਿਆਰ ਨਹੀਂ ਹੁੰਦਾ ਸੀ। ਪਰ ਜਦੋਂ ਅਬੂ ਬਕਰ ਨੂੰ ਕਿਹਾ ਗਿਆ ਕਿ ਅਬੂ ਬਕਰ, ਸੁਣਿਆ ਜਿਹੜਾ ਤੇਰਾ ਮਿੱਤਰ ਹੈ ਮੁਹੰਮਦ, ਤਾਂ ਉਹ ਆਪਣੇ ਆਪ ਨੂੰ ਖੁਦਾ ਦਾ ਪੈਗੰਬਰ ਕਹਿੰਦਾ ਹੈ। ਹਜ਼ਰਤ ਅਬੂ ਬਕਰ ਨੇ ਕਿਹਾ, ਅਗਰ ਉਹ ਕਹਿੰਦੇ ਤਾਂ ਫਿਰ ਸੱਚੇ ਹੋਣਗੇ, ਕਿਉਂਕਿ ਅੱਜ ਤੱਕ ਉਹਨਾਂ ਨੇ ਕਦੀ ਝੂਠ ਨਹੀਂ ਬੋਲਿਆ। ਜਰਾ ਸਮਝਣਾ, ਕਿਉਂਕਿ ਇੰਨਾ ਯਕੀਨ ਸੀ ਕਿ ਉਹਨਾਂ ਦੀ ਬਾਣੀ ਤੇ, ਉਹਨਾਂ ਦੇ ਵਚਨਾਂ ਤੇ ਕਿ ਸਭ ਕੁਝ ਹੋ ਸਕਦਾ ਹੈ, ਪਰ ਮੇਰੇ ਦੋਸਤ ਹਜ਼ੂਰ ਮੁਹੰਮਦ ਕਦੀ ਝੂਠ ਨਹੀਂ ਬੋਲੇ, ਇਸ ਲਈ ਜੇ ਉਹਨਾਂ ਨੇ ਪੈਗੰਬਰ ਕਿਹਾ ਤਾਂ ਮੈਂ ਉਹਨਾਂ ਨੂੰ ਪੈਗੰਬਰ ਮੰਨਦਾ ਹਾਂ। ਕਹਿੰਦੇ ਆਦਮੀਆਂ ਚੋਂ ਸਭ ਤੋਂ ਪਹਿਲਾਂ ਈਮਾਨ ਲਿਆਉਣ ਵਾਲੇ ਹਜ਼ਰਤ ਅਬੂ ਬਕਰ ਸੀ। ਯਾਨੀ ਕਹਿਣ ਦਾ ਮਤਲਬ ਇੱਕ ਮਿਸਾਲ ਦਿੱਤੀ ਹੈ ਕਿ ਤੁਹਾਡਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ ਕਿ ਲੋਕ ਦੂਜੇ ਨੂੰ ਝੂਠਾ ਕਹਿ ਦੇਣ ਜਿਹੜਾ ਤੁਹਾਡੇ ਬਾਰੇ ਗੱਲ ਕਰੇ, ਪਰ ਤੁਹਾਡੇ ਤੇ ਇੰਨਾ ਬਲੀਵ ਹੋਣਾ ਚਾਹੀਦਾ ਕਿ ਲੈ ਬਈ, ਮੈਂ ਉਹਨੂੰ ਜਾਣਦਾ ਹਾਂ, ਉਹਦਾ ਕਿਰਦਾਰ ਐਸਾ ਹੈ ਕਿ ਉਹ ਇਹ ਕੰਮ ਕਰ ਹੀ ਨਹੀਂ ਸਕਦਾ। ਸਮਝ ਆ ਰਹੀ ਸਾਡੀ ਗੱਲ? ਔਰ ਇਹ ਬਣਾਉਣਾ ਕਿਹਦੇ ਹੱਥ 'ਚ ਹੈ? ਇਸ ਲਈ ਤਾਂ ਹੀ ਕਿਹਾ ਆਪਣੇ ਆਪ ਨੂੰ ਪੁੱਛੋ, ਕਿਉਂਕਿ ਛੋਟੀ ਛੋਟੀਆਂ ਚੀਜ਼ਾਂ ਹੈ ਜਿਹੜੀਆਂ ਸਾਡੇ ਜੀਵਨ 'ਚ ਬਦਲਾਵ ਲਿਆ ਸਕਦੀਆਂ ਹੈ। ਔਰ ਅਸੀਂ ਹਮੇਸ਼ਾ ਕਹੀਦਾ ਹੈ ਕਿ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਜੀਵਨ 'ਚ ਬਦਲਾਵ ਲਿਆਈਏ ਤਾਂ ਕਿ ਤੁਸੀਂ ਕੱਲ੍ਹ ਨਾਲੋਂ ਜ਼ਿਆਦਾ ਬਿਹਤਰ ਬਣ ਸਕੋ, ਬੈਸਟ ਬਣ ਸਕੋ, ਕਿਉਂਕਿ ਜ਼ਿੰਦਗੀ 'ਚ ਉਹੀ ਬੰਦਾ ਕਾਮਯਾਬ ਹੁੰਦਾ ਜਿਹੜਾ ਹਰ ਪਲ ਅੱਗੇ ਵੱਧਦਾ ਹੈ। ਸਮਾਂ ਵੀ ਅੱਗੇ ਵਧ ਰਿਹਾ ਹੈ ਨਾ, ਤਾਂ ਸਮੇਂ ਦੇ ਨਾਲ ਨਾਲ ਜਿਹੜਾ ਅੱਗੇ ਆਪਣੇ ਆਪ ਨੂੰ ਵਧਾਉਂਦਾ ਹੈ, ਨਵੀਂ ਸਮਝ ਸਿੱਖਦਾ ਹੈ, ਨਵਾਂ ਗਿਆਨ ਸਿੱਖਦਾ ਹੈ, ਆਪਣੇ ਗੁਣਾਂ ਦੇ ਅੰਦਰ ਜਿਹੜਾ ਬੜ੍ਹੋਤਰੀ ਕਰਦਾ ਹੈ, ਜੀਵਨ 'ਚ ਕਾਮਯਾਬ ਵੀ ਉਹੀ ਹੁੰਦਾ ਹੈ। ਤਾਂ ਜਿਹੜਾ ਉੱਥੇ ਉਸੇ ਲੈਵਲ ਤੇ ਬੈਠਾ ਰਹਿੰਦਾ ਹੈ ਕਿ ਠੀਕ ਹੈ, ਮੈਂ ਇੰਨਾ ਕੁ ਸਿੱਖ ਲਿਆ, ਬਹੁਤ ਹੈ ਮੇਰੇ ਵਾਸਤੇ, ਤਾਂ ਉਹ ਕਦੀ ਅੱਗੇ ਨਹੀਂ ਵੱਧ ਸਕਦਾ। ਇਸ ਲਈ ਜੇ ਤੁਸੀਂ ਆਪਣੇ ਜੀਵਨ ਦੇ ਅੰਦਰ ਬਦਲਾਵ ਲਿਆਣਾ ਤਾਂ ਪੁੱਛੋ ਕਿ ਲੋਕ ਮੈਨੂੰ ਕਿੱਦਾਂ ਯਾਦ ਕਰਨ, ਮੈਂ ਕੀ ਚਾਹੁੰਦਾ ਕਿ ਲੋਕ ਮੈਨੂੰ ਕਿੱਦਾਂ ਯਾਦ ਰੱਖਣ। ਬੋਲੋ, ਇਹ ਚਾਹੁੰਦੇ ਹੋ ਕਿ ਲੋਕ ਮੈਨੂੰ ਇਦਾਂ ਯਾਦ ਰੱਖਣ, ਉਹ ਆਦਮੀ ਬੜਾ ਅੱਛਾ ਹੈ, ਉਹ ਆਦਮੀ ਬੜਾ ਪਿਆਰਾ ਹੈ, ਉਹ ਆਦਮੀ ਬੜਾ ਸੱਚਾ ਹੈ, ਉਹ ਆਦਮੀ ਬੜਾ ਨੇਕ ਹੈ, ਉਹ ਆਦਮੀ ਹਮੇਸ਼ਾ ਖੁਸ਼ ਰਹਿਣ ਵਾਲਾ ਹੈ? ਚਾਹੁੰਦੇ ਹੋ? ਤਾਂ ਫਿਰ ਉਹਦੇ ਵਾਸਤੇ ਕਰਨਾ ਕੀ ਪਏਗਾ ਤੁਹਾਨੂੰ? ਹੁਣ ਇਹ ਤਾਂ ਕਦੀ ਹੋ ਨਹੀਂ ਸਕਦਾ ਕਿ ਤੁਸੀਂ ਝੂਠ ਬੋਲੋ ਤਾਂ ਲੋਕ ਤੁਹਾਨੂੰ ਕਹਿਣ ਉਹ ਆਦਮੀ ਬੜਾ ਸੱਚਾ ਹੈ। ਹੁਣ ਆਪਣੀ ਸੱਚੀ ਛਵੀ ਬਣਾਉਣ ਵਾਸਤੇ ਸਾਨੂੰ ਸੱਚ ਦੇ ਮਾਰਗ ਤੇ ਚੱਲਣਾ ਪੈਣਾ ਹੈ। ਆਪਣੀ ਅੱਛੀ ਛਵੀ ਬਣਾਉਣ ਵਾਸਤੇ ਸਾਨੂੰ ਅੱਛਾਈ ਦੇ ਮਾਰਗ ਤੇ ਚੱਲਣਾ ਪੈਣਾ ਹੈ। ਆਪਣੀ ਨੇਕ ਛਵੀ ਬਣਾਉਣ ਵਾਸਤੇ ਸਾਨੂੰ ਨੇਕੀ ਦੇ ਮਾਰਗ ਤੇ ਚੱਲਣਾ ਪੈਣਾ ਹੈ। ਆਪਣੀ ਪ੍ਰੇਮੀਆਂ ਵਾਲੀ ਛਵੀ ਬਣਾਉਣ ਵਾਸਤੇ ਸਾਨੂੰ ਸਭ ਨਾਲ ਪ੍ਰੇਮ ਕਰਨਾ ਪੈਣਾ, ਤਾਂ ਕਿ ਕੋਈ ਕਵੇ ਕਿ ਭਾਈ ਉਹ ਬੰਦਾ ਤਾਂ ਸਭ ਨਾਲ ਹੀ ਪਿਆਰ ਕਰਦਾ ਹੈ, ਬੜਾ ਪਿਆਰਾ ਬੰਦਾ ਹੈ, ਉਹ ਬੜਾ ਪਿਆਰਾ ਇਨਸਾਨ ਹੈ, ਉਹ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਉਹ ਕਿਸੇ ਨਾਲ ਬੈਰ ਨਹੀਂ ਰੱਖਦਾ। ਇਸ ਲਈ ਕੋਸ਼ਿਸ਼ ਕਰੋ ਕਿ ਜਾਣਾ ਤੇ ਇੱਕ ਦਿਨ ਮੈਂ ਦੁਨੀਆ ਤੋਂ ਹੈ ਹੀ, ਕਿ ਜਦੋਂ ਜਾਵਾਂ ਉਦੋਂ ਵੀ ਦੁਨੀਆ ਮੈਨੂੰ ਅੱਛੀਆਂ ਯਾਦਾਂ ਨਾਲ ਯਾਦ ਕਰੇ, ਤਾਂ ਜਿੰਨਾ ਚਿਰ ਮੈਂ ਦੁਨੀਆ ਤੇ ਰਵਾਂ, ਜਦ ਵੀ ਕਿਤੇ ਮੇਰੀ ਗੱਲ ਚੱਲੇ ਤਾਂ ਅੱਛਾਈ ਦੇ ਨਾਲ ਗੱਲ ਚੱਲੇ, ਮੇਰੀ ਕਿਸੇ ਖੂਬੀ ਦੇ ਨਾਲ ਗੱਲ ਚੱਲੇ, ਮੇਰੇ ਕਿਸੇ ਗੁਣ ਦੇ ਨਾਲ ਗੱਲ ਚੱਲੇ, ਨਾ ਕਿ ਮੇਰੇ ਕਿਸੇ ਅਵਗੁਣ ਦੇ ਨਾਲ। ਕਿਉਂਕਿ ਜੇ ਤੁਹਾਨੂੰ ਅਵਗੁਣਾਂ ਨਾਲ ਯਾਦ ਕੀਤਾ ਜਾਂਦਾ ਤਾਂ ਤੁਸੀਂ ਜ਼ਿੰਦਗੀ ਅਸਫਲ ਜੀ ਕੇ ਗਏ ਹੋ। ਇਹ ਗੱਲ ਯਾਦ ਰੱਖਣਾ। ਪਤਾ ਕਿੱਦਾਂ ਲੱਗੇਗਾ ਤੁਹਾਡੀ ਜੀਵਨ ਜੀਵਨ ਸਫਲਤਾ ਵੱਲ ਜਾ ਰਿਹਾ ਜਾਂ ਅਸਫਲਤਾ ਵੱਲ ਜਾ ਰਿਹਾ ਹੈ? ਅਗਰ ਤੁਹਾਨੂੰ ਇਸ ਤਰ੍ਹਾਂ ਯਾਦ ਕੀਤਾ ਜਾਂਦਾ ਕਿਸੇ ਬੁਰਾਈ ਨੂੰ ਲੈ ਕੇ ਕਿ ਉਹ ਬੰਦਾ ਬੜਾ ਬੁਰਾ ਹੈ, ਤਾਂ ਫਿਰ ਤੁਸੀਂ ਜ਼ਿੰਦਗੀ ਬਰਬਾਦ ਕਰਕੇ ਜਾ ਰਹੇ ਹੋ। ਔਰ ਅਗਰ ਤੁਹਾਨੂੰ ਇਦਾਂ ਯਾਦ ਕੀਤਾ ਜਾਂਦਾ ਹੈ ਤੁਹਾਡੀ ਅੱਛਾਈ ਨੂੰ ਲੈ ਕੇ, ਤੁਹਾਡੇ ਗੁਣਾਂ ਨੂੰ ਲੈ ਕੇ, ਤਾਂ ਸਮਝ ਲਓ ਤੁਸੀਂ ਜੀਵਨ 'ਚ ਕੁਝ ਐਸਾ ਕੀਤਾ ਹੈ ਕਿ ਤੁਹਾਡੇ ਗੁਣਾਂ ਦਾ ਦੂਜਿਆਂ ਤੇ ਪ੍ਰਭਾਵ ਪਿਆ ਹੈ, ਦੂਜੇ ਵੀ ਉਹ ਤੋਂ ਲਾਭ ਲੈ ਰਹੇ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਇਹ ਪੁਆਇੰਟ ਹਮੇਸ਼ਾ ਆਪਣੇ ਦਿਮਾਗ 'ਚ ਰੱਖਣਾ ਹੈ, ਕਿਸੇ ਨਾਲ ਵੀ ਬਿਹੇਵ ਕਰਨਾ ਹੈ। ਫਰਜ਼ ਕਰੋ ਤੁਸੀਂ ਰੋਡ ਤੇ ਜਾ ਰਹੇ ਹੋ, ਕਿਸੇ ਆਦਮੀ ਨੂੰ ਪਹਿਲੀ ਵਾਰ ਮਿਲ ਰਹੇ ਹੋ, ਮਾੜੀ ਮੋਟੀ ਕੋਈ ਅਨਬਨ ਹੋ ਗਈ, ਤਾਂ ਤੁਸੀਂ ਇਹ ਸੋਚਣਾ ਹੈ, ਭਾਈ ਇਹਨੂੰ ਪਹਿਲੀ ਵਾਰ ਮਿਲ ਰਿਹਾ ਤਾਂ ਮੈਂ ਕੀ ਚਾਹੁੰਦਾ ਮੈਨੂੰ ਕਿਹੜੇ ਰੂਪ 'ਚ ਯਾਦ ਰੱਖੇ। ਮੈਂ ਇਹਦੇ ਨਾਲ ਇਦਾਂ ਦਾ ਬਿਹੇਵ ਵੀ ਕਰ ਸਕਦਾ ਹਾਂ ਕਿ ਇਹ ਮੈਨੂੰ ਅੱਛੇ ਆਦਮੀ ਦੇ ਰੂਪ 'ਚ ਯਾਦ ਰੱਖੇ, ਔਰ ਮੈਂ ਇਦਾਂ ਦਾ ਬਿਹੇਵ ਵੀ ਕਰ ਸਕਦਾ ਕਿ ਇਹ ਮੈਨੂੰ ਬੁਰੇ ਆਦਮੀ ਦੇ ਰੂਪ 'ਚ ਯਾਦ ਰੱਖੇ ਕਿ ਫਲਾਨਾ ਬੰਦਾ ਮਿਲਿਆ ਸੀ, ਬੜਾ ਬੁਰਾ ਮਿਲਿਆ, ਬੜਾ ਕ੍ਰੋਧੀ ਮਿਲਿਆ, ਬੜਾ ਗਾਲੀ ਗਲੋਚ ਕਰਨ ਵਾਲਾ ਮਿਲਿਆ। ਜਾਂ ਫਿਰ ਇਦਾਂ ਵੀ ਹੋ ਸਕਦਾ ਕਿ ਫਲਾਨਾ ਮਿਲਿਆ ਸੀ, ਬੜਾ ਪਿਆਰਾ ਮਿਲਿਆ, ਬੜਾ ਸਮਾਈਲ ਕਰਨ ਵਾਲਾ, ਬੜਾ ਹੱਸਣ ਵਾਲਾ ਮਿਲਿਆ, ਮੇਰੇ ਤੋਂ ਆਹ ਕੰਮ ਹੋ ਗਿਆ ਸੀ। ਫਰਜ਼ ਕਰੋ ਕਿਤੇ ਮਾੜੀ ਮੋਟੀ ਗੱਡੀ ਵੀ ਲੱਗ ਜਾਂਦੀ ਹੈ, ਕੁਝ ਵੀ ਹੋ ਜਾਂਦਾ ਹੈ, ਤਾਂ ਹੁਣ ਹੋ ਜੋ ਹੋਣਾ ਸੀ ਨੁਕਸਾਨ ਤਾਂ ਹੋ ਗਿਆ, ਹੁਣ ਗੱਡੀ ਤਾਂ ਠੀਕ ਨਹੀਂ ਹੋਣੀ, ਪਰ ਕਮ ਸੇ ਕਮ ਆਪਣੀ ਛਾਪ ਤਾਂ ਇਦਾਂ ਦੀ ਛੱਡ ਦਿਓ ਉਹਦੇ ਦਿਲ ਤੇ ਕਿ ਉਹ ਕਵੇ ਕਿ ਭਾਈ ਨੁਕਸਾਨ ਬੇਸ਼ੱਕ ਹੋ ਗਿਆ ਪਰ ਬੰਦਾ ਬੜਾ ਚੰਗਾ ਸੀ। ਸਮਝ ਆ ਰਹੀ ਕਿ ਨਹੀਂ? ਸੋ ਜੀ ਇਹ ਚਾਹੁੰਦੇ ਹਾਂ ਕਿ ਤੁਸੀਂ ਬੈਸਟ ਜ਼ਿੰਦਗੀ ਜੀ ਕੇ ਜਾਓ, ਬਿਹਤਰ ਜ਼ਿੰਦਗੀ ਜੀ ਕੇ ਜਾਓ, ਤਾਂ ਕਿ ਤੁਹਾਨੂੰ ਜਦੋਂ ਵੀ ਯਾਦ ਕੀਤਾ ਜਾਵੇ ਇੱਕ ਬਿਹਤਰ ਇਨਸਾਨ ਦੇ ਰੂਪ 'ਚ ਯਾਦ ਕੀਤਾ ਜਾਵੇ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਜਿੱਦਾਂ ਸ਼ੁਕਰਾਤ ਨੇ ਬੜੀ ਪਿਆਰੀ ਗੱਲ ਕਹੀ ਹੈ। ਸ਼ੁਕਰਾਤ ਬਾਰੇ ਪਤਾ ਕਿ ਨਹੀਂ ਤੁਹਾਨੂੰ? ਸ਼ੁਕਰਾਤ ਇੱਕ ਬਹੁਤ ਬੜੇ ਦਾਰਸ਼ਨਿਕ ਹੋਏ ਹੈ, ਸੰਤ ਹੋਏ ਹੈ, ਫਕੀਰ ਹੋਏ ਹੈ। ਹੁਣ ਸ਼ੁਕਰਾਤ ਨੇ ਬੜੀ ਪਿਆਰੀ ਗੱਲ ਕਹੀ ਹੈ, ਕਿਉਂਕਿ ਸ਼ੁਕਰਾਤ ਦੇ ਚਿਹਰੇ ਤੇ ਦਾਗ ਹੁੰਦੇ ਸੀ, ਉਹਨਾਂ ਦਾ ਚਿਹਰਾ ਦੇਖਣ ਨੂੰ ਸੁੰਦਰ ਨਹੀਂ ਹੁੰਦਾ ਸੀ।
ਉਹਨਾਂ ਦਾ ਚਿਹਰਾ ਜਿੱਦਾਂ ਕਹਿ ਲਓ ਬਦਸੂਰਤ ਸੀ, ਚਿਹਰੇ ਤੇ ਜਗ੍ਹਾ ਜਗ੍ਹਾ ਦਾਗ ਸੀ ਉਹਨਾਂ ਦੇ, ਕਿਉਂਕਿ ਬਚਪਨ 'ਚ ਉਹਨਾਂ ਨੂੰ ਇੱਕ ਬਿਮਾਰੀ ਹੋ ਗਈ ਸੀ ਜਿਹਦੇ ਕਰਕੇ ਫੇਸ ਤੇ ਦਾਗ ਪੈ ਗਏ ਸੀ। ਉਹ ਦੇਖਣ ਨੂੰ ਇੰਨੇ ਸੁੰਦਰ ਨਹੀਂ ਸੀ, ਪਰ ਉਹ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ। ਜਦੋਂ ਉਹਨਾਂ ਨੇ ਉਸ ਮੰਜ਼ਿਲ ਨੂੰ ਪਾਇਆ ਤਾਂ ਉਸ ਤੋਂ ਬਾਅਦ ਉਹ ਇੱਕ ਗੱਲ ਕਹਿੰਦੇ ਸੀ ਕਿ ਮੈਂ ਬਾਹਰੋਂ ਬੇਸ਼ੱਕ ਕਰੂਪ ਹਾਂ, ਮੈਂ ਬਾਹਰੋਂ ਬੇਸ਼ੱਕ ਕਰੂਪ ਹਾਂ, ਪਰ ਮੈਂ ਅੰਦਰੋਂ ਬੜਾ ਸੁੰਦਰ ਹਾਂ। ਮੈਨੂੰ ਮਿਲੇ ਬਿਨਾ, ਮੈਨੂੰ ਸੁਣੇ ਬਿਨਾ, ਜਰਾ ਧਿਆਨ ਦੇਣਾ ਕੀ ਕਹਿੰਦੇ ਸੀ ਉਹ, ਮੈਨੂੰ ਮਿਲੇ ਬਿਨਾ, ਮੈਨੂੰ ਸੁਣੇ ਬਿਨਾ, ਮੈਨੂੰ ਸਮਝੇ ਬਿਨਾ ਕਦੀ ਨਿਰਣੇ ਨਾ ਲਿਓ ਕਿ ਮੈਂ ਕੈਸਾ ਹਾਂ। ਸਮਝ ਆ ਰਹੀ ਕਿ ਨਹੀਂ? ਕਿਉਂਕਿ ਕਈ ਵਾਰ ਕੀ ਹੁੰਦਾ, ਬੰਦਾ ਬਾਹਰਲੇ ਰੂਪ ਨੂੰ ਦੇਖ ਕੇ ਹੀ ਲੈ ਵੀ ਉਹ ਬੜਾ ਸੋਹਣਾ ਹੈ, ਬੜੇ ਸੋਹਣੇ ਕੱਪੜੇ ਪਾਏ ਹੈ, ਬੜੇ ਸੁੰਦਰ ਕੱਪੜੇ ਪਾਏ ਆ, ਬੜਾ ਰੰਗ ਗੋਰਾ ਹੈ, ਬੜਾ ਇਦਾਂ ਦਾ ਹੈ, ਤੇ ਅਸੀਂ ਸੋਚ ਲੈਂਦੇ ਬੰਦਾ ਬੜਾ ਚੰਗਾ ਹੈ। ਪਰ ਜਦੋਂ ਉਹਨੂੰ ਸੁਣਦੇ ਆ, ਜਦੋਂ ਉਹਨੂੰ ਮਿਲਦੇ ਆ, ਜਦੋਂ ਉਹਨੂੰ ਸਮਝਦੇ ਆ, ਫਿਰ ਪਤਾ ਲੱਗਦਾ ਕਿ ਬਾਹਰੋਂ ਕੱਪੜਾ ਹੀ ਸੋਹਣਾ ਹੈ, ਅੰਦਰ ਤਾਂ ਕੋਈ ਸੁੰਦਰਤਾ ਹੈ ਹੀ ਨਹੀਂ। ਪਰ ਕਈ ਐਸੇ ਹੁੰਦੇ ਕਿ ਬਾਹਰੋਂ ਉਹਨਾਂ ਨੂੰ ਦੇਖਿਆ ਜਾਵੇ ਤਾਂ ਉਹਨਾਂ ਦੇ ਕੱਪੜੇ ਇੰਨੇ ਸੋਹਣੇ ਨਹੀਂ ਹੁੰਦੇ, ਚਿਹਰਾ ਇੰਨਾ ਸੁੰਦਰ ਨਹੀਂ ਹੁੰਦਾ, ਪਰ ਜਦੋਂ ਉਹਨਾਂ ਨੂੰ ਮਿਲਦੇ ਆ, ਉਹਨਾਂ ਦੀ ਗੱਲ ਸੁਣਦੇ ਆ, ਉਹਨਾਂ ਨੂੰ ਸਮਝਦੇ ਆ, ਫਿਰ ਪਤਾ ਲੱਗਦਾ ਕਿ ਬਾਹਰੋਂ ਬੇਸ਼ੱਕ ਸਧਾਰਨ ਹੈ, ਪਰ ਅੰਦਰੋਂ ਬੰਦਾ ਬਹੁਤ ਕੀਮਤੀ ਹੈ। ਹੁਣ ਜ਼ਰਾ ਗੌਰ ਕਰਨਾ, ਅਸੀਂ ਇੱਥੇ ਇੱਕ ਸਵਾਲ ਤੁਹਾਨੂੰ ਪੁੱਛਣਾ ਹੈ ਕਿ ਮਹਾਤਮਾ ਬੁੱਧ ਬਾਰੇ ਤੁਹਾਨੂੰ ਪਤਾ ਨਾ ਸਾਰਿਆਂ ਨੂੰ ਕਿ ਮਹਾਤਮਾ ਬੁੱਧ ਬੌਧ ਧਰਮ ਨੂੰ ਪਾਉਣ ਤੋਂ ਪਹਿਲਾਂ ਉਹ ਕੀ ਸੀ? ਇੱਕ ਰਿਆਸਤ ਦੇ ਰਾਜਕੁਮਾਰ ਸੀ। ਜਦੋਂ ਰਾਜਕੁਮਾਰ ਸੀ ਤਾਂ ਉਹਨਾਂ ਦੇ ਤਨ ਤੇ ਰਾਜਿਆਂ ਵਾਲੇ ਕੀਮਤੀ ਕੱਪੜੇ ਹੁੰਦੇ ਸੀ, ਗਹਿਣੇ ਹੁੰਦੇ ਸੀ। ਸਮਝਦੇ ਹੋ ਕਿ ਨਹੀਂ? ਕੀਮਤੀ ਕੱਪੜੇ, ਕੀਮਤੀ ਗਹਿਣੇ, ਪੂਰੀ ਠਾਠ ਨਾਲ ਰੱਥ 'ਚ ਜਾਂਦੇ ਸੀ, ਘੋੜਿਆਂ ਤੇ ਜਾਂਦੇ ਸੀ, ਨਾਲ ਸੈਨਿਕ ਹੁੰਦੇ ਸੀ। ਪਰ ਉਸ ਵੇਲੇ ਉਹਨਾਂ ਅੱਗੇ ਕੌਣ ਝੁਕਦਾ ਸੀ? ਸਿਰਫ ਉਹਨਾਂ ਦੇ ਸੈਨਿਕ ਹੱਥ ਜੋੜ ਕੇ ਖੜਦੇ ਸੀ। ਉਹ ਵੀ ਹੱਥ ਜੋੜ ਕੇ ਖੜਦੇ, ਝੁਕਦੇ ਨਹੀਂ ਸੀ, ਕਿਉਂਕਿ ਉਸ ਵੇਲੇ ਸਿਰਫ ਉਹਨਾਂ ਦੀ ਬਾਹਰੀ ਪਹਿਰਾਵਾ ਸੋਹਣਾ ਸੀ, ਗਹਿਣੇ ਸੀ, ਇੱਕ ਰਾਜਕੁਮਾਰ ਸੀ। ਪਰ ਜਦੋਂ ਰਾਜਪਾਟ ਛੱਡ ਕੇ ਜੰਗਲਾਂ 'ਚ ਜਾ ਕੇ ਤਪ ਕੀਤਾ, ਤਪੱਸਿਆ ਕੀਤੀ, ਬੰਦਗੀ ਕੀਤੀ ਔਰ ਉਸ ਆਨੰਦ ਨੂੰ ਪਾਇਆ, ਅੰਦਰੋਂ ਬਿਹਤਰ ਹੋ ਗਏ, ਤਾਂ ਫਿਰ ਉਹ ਜਿੱਥੇ ਵੀ ਜਾਂਦੇ ਸੀ, ਚਾਹੇ ਕਿਸੇ ਨੂੰ ਪਤਾ ਹੁੰਦਾ ਸੀ ਇਹ ਕੌਣ ਹੈ ਕਿ ਨਹੀਂ, ਉਹਨਾਂ ਨੂੰ ਦੇਖ ਕੇ ਹੀ ਲੋਕਾਂ ਦੇ ਸਿਰ ਝੁਕ ਜਾਂਦੇ ਸੀ। ਉਹਨਾਂ ਨੂੰ ਦੇਖ ਕੇ ਹੀ ਲੋਕ ਸਿਰ ਝੁਕਾ ਦਿੰਦੇ ਸੀ ਕਿ ਕੋਈ ਅੱਛੀ ਜੋਤ ਆ ਰਹੀ ਹੈ, ਕੋਈ ਅੱਛਾ ਪ੍ਰਕਾਸ਼ ਆ ਰਿਹਾ ਹੈ। ਇੱਥੋਂ ਕੀ ਪਤਾ ਲੱਗਦਾ ਹੈ ਕਿ ਜਦੋਂ ਤੁਸੀਂ ਅੰਦਰੋਂ ਅੱਛੇ ਹੋ ਜਾਂਦੇ ਹੋ, ਫਿਰ ਦੁਨੀਆ ਤੇ ਤੁਹਾਡੀ ਕੀਮਤ ਪੈਂਦੀ ਹੈ। ਜਦੋਂ ਤੱਕ ਤੁਹਾਡੇ ਕੱਪੜੇ ਹੀ ਅੱਛੇ ਹੈ, ਤੁਹਾਡੇ ਗਹਿਣੇ ਹੀ ਅੱਛੇ ਹੈ, ਪਰ ਤੁਹਾਡੇ ਅੰਦਰ ਅੱਛਾਈ ਨਹੀਂ, ਤਾਂ ਉਹ ਕੋਈ ਸੁੰਦਰਤਾ ਸੁੰਦਰਤਾ ਨਹੀਂ ਹੈ। ਅਸਲੀ ਸੁੰਦਰਤਾ ਸੁਕਰਾਤ ਕਹਿੰਦੇ ਅੰਦਰ ਦੀ ਹੈ। ਸਮਝ ਆ ਰਹੀ ਕਿ ਨਹੀਂ? ਇਸ ਲਈ ਤੁਸੀਂ ਆਪਣੇ ਆਪ ਨੂੰ ਚੈੱਕ ਕਰੋ ਕਿ ਮੇਰੇ ਕੱਪੜੇ ਹੀ ਸੋਹਣੇ ਹੈ, ਕਿ ਮੇਰੀ ਗੱਡੀ ਸੋਹਣੀ ਹੈ, ਮੇਰਾ ਮਕਾਨ ਹੀ ਸੋਹਣਾ, ਜਾਂ ਮੈਂ ਆਪ ਵੀ ਅੰਦਰੋਂ, ਕਿਉਂਕਿ ਆਪਣੇ ਆਪ ਨੂੰ ਤਾਂ ਪਤਾ ਹੀ ਹੁੰਦਾ ਮੈਂ ਅੰਦਰੋਂ ਕੀ ਹੈ। ਹੁਣ ਅਸੀਂ ਜਿੱਦਾਂ ਕੋਸ਼ਿਸ਼ ਕਰਦੀ ਹੈ, ਕਰੀਦੀ ਹੈ ਕਿ ਕੱਪੜਾ ਵਧੀਆ ਹੋਵੇ, ਮਕਾਨ ਵਧੀਆ ਹੋਵੇ, ਗੱਡੀ ਵਧੀਆ ਹੋਵੇ, ਇਦਾਂ ਹੀ ਕੋਸ਼ਿਸ਼ ਕਰਨੀ ਕਿ ਮੇਰਾ ਸੁਭਾਅ ਵੀ, ਮੈਂ ਅੰਦਰੋਂ ਵੀ ਅੱਛਾ ਹੋਵਾਂ, ਬੜੀਆ ਹੋਵਾਂ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਬਾਹਰਲੀ ਸੁੰਦਰਤਾ ਥੋੜੀ ਦੇਰ ਵਾਸਤੇ ਸਿਰਫ ਇਨਸਾਨ ਨੂੰ ਆਕਰਸ਼ਿਤ ਕਰਦੀ ਹੈ, ਪਰ ਜਦੋਂ ਤੁਸੀਂ ਅੰਦਰੋਂ ਸੋਹਣੇ ਹੋ ਜਾਂਦੇ ਹੋ ਨਾ, ਤਾਂ ਉਹ ਸੁੰਦਰਤਾ ਪਰਮਾਤਮਾ ਨੂੰ ਆਪਣੀ ਤਰਫ ਖਿੱਚਦੀ ਹੈ। ਔਰ ਜਦ ਤੱਕ ਦੁਨੀਆ ਰਹਿੰਦੀ ਹੈ, ਤੁਹਾਡਾ ਨਾਮ ਵੀ ਦੁਨੀਆ ਤੇ ਰਹਿੰਦਾ ਹੈ, ਜੇ ਤੁਸੀਂ ਅੰਦਰੋਂ ਅੱਛੇ ਹੋ। ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਇੱਥੇ ਬਾਹਰਲੀ ਸੁੰਦਰਤਾ ਔਰ ਅੰਦਰ ਦੀ ਸੁੰਦਰਤਾ ਦੀ ਗੱਲ ਕਰੀਏ ਥੋੜੀ ਜਿਹੀ, ਕਿ ਹੁਣ ਫਰਜ਼ ਕਰੋ ਇੱਕ ਬਹੁਤ ਸੁੰਦਰ ਹੀਰੋਇਨ ਜਾਂ ਹੀਰੋ ਸੀ, ਮਾਡਲ ਸੀ ਕੋਈ ਬਹੁਤ ਸੁੰਦਰ, ਸਮਝਦੇ ਹੋ ਕਿ ਨਹੀਂ? ਸੱਠ ਦੇ ਦਸ਼ਕ 'ਚ, ਸੱਤਰ ਦੇ ਦਸ਼ਕ 'ਚ, ਅੱਜ ਕਿੰਨਾ ਕੁ ਉਹਨੂੰ ਲੋਕ ਯਾਦ ਕਰਦੇ ਆ। ਪਰ ਬੁੱਲੇ ਸ਼ਾਹ ਨੂੰ ਜਾਣਦੇ ਹੋ ਤੁਸੀਂ? ਜਾਣਦੇ ਹੋ ਕਿ ਨਹੀਂ? ਮੀਰਾ ਬਾਈ ਨੂੰ ਜਾਣਦੇ ਹੋ ਕਿ ਨਹੀਂ? ਨਾਮ ਸੁਣਿਆ ਕਿ ਨਹੀਂ ਮੀਰਾ ਬਾਈ ਦਾ? ਬੁੱਲੇ ਸ਼ਾਹ ਦਾ ਨਾਮ ਸੁਣਿਆ, ਮੀਰਾ ਬਾਈ ਦਾ ਨਾਮ ਸੁਣਿਆ, ਸਹਿਜੋ ਬਾਈ ਦਾ ਹੁਣੇ ਸੁਣ ਲਿਆ, ਫਿਰ ਮਹਾਤਮਾ ਬੁੱਧ ਦਾ ਨਾਮ ਸੁਣਿਆ ਹੈ, ਫਿਰ ਹੋਰ ਕਿੰਨੇ, ਅਮੀਰ ਖੁਸਰੋ ਦਾ ਨਾਮ ਸੁਣਿਆ ਹੈ, ਸੁਕਰਾਤ ਦਾ ਨਾਮ ਸੁਣਿਆ ਹੈ, ਸੁਣਿਆ ਕਿ ਨਹੀਂ? ਅਰਸਤੂ ਦਾ ਨਾਮ ਸੁਣਿਆ ਹੈ। ਕਿੰਨੇ ਐਸੇ ਹੈ ਜਿਹੜੇ ਕਿ ਫਿਜ਼ੀਕਲੀ ਤੌਰ ਤੇ ਸੁੰਦਰ ਨਹੀਂ ਸੀ, ਪਰ ਉਹਨਾਂ ਦੀ ਕਰਨੀ ਇੰਨੀ ਅੱਛੀ ਸੀ ਕਿ ਅੱਜ ਦੁਨੀਆ ਤੇ ਬੇਸ਼ੱਕ ਨਹੀਂ ਰਹੇ, ਪਰ ਅੱਜ ਵੀ ਉਹਨਾਂ ਦੀ ਸੋਚ, ਉਹਨਾਂ ਦਾ ਵਿਚਾਰ ਦੁਨੀਆ ਤੇ ਜਿੰਦਾ ਹੈ। ਤਾਂ ਹੀ ਤਾਂ ਸੁਕਰਾਤ ਕਹਿੰਦੇ ਸੀ, ਜਦੋਂ ਜ਼ਹਿਰ ਦਾ ਪਿਆਲਾ ਤਿਆਰ ਕੀਤਾ ਜਾ ਰਿਹਾ ਸੀ ਉਹਨਾਂ ਵਾਸਤੇ, ਤਾਂ ਸੁਕਰਾਤ ਮੁਸਕਰਾ ਰਹੇ ਸੀ। ਤਾਂ ਜੱਲਾਦ ਨੇ ਕਿਹਾ, ਮਹਾਰਾਜ, ਤੁਹਾਨੂੰ ਜ਼ਹਿਰ ਦੇਣ ਲੱਗੇ, ਤੁਹਾਨੂੰ ਡਰ ਨਹੀਂ ਲੱਗਦਾ, ਤੁਸੀਂ ਮਰ ਜਾਓਗੇ? ਤਾਂ ਉਸ ਵੇਲੇ ਸੁਕਰਾਤ ਨੇ ਬੜੀ ਪਿਆਰੀ ਆਖਰੀ ਲਾਈਨ ਕਹੀ ਸੀ। ਉਹ ਕਹਿੰਦੇ, ਮੇਰਾ ਸਰੀਰ ਮਰਨਾ ਹੈ, ਮੇਰੇ ਵਿਚਾਰ ਹਮੇਸ਼ਾ ਜਿੰਦਾ ਰਹਿਣਗੇ। ਕੀ ਰਹਿਣਗੇ? ਮੇਰੇ ਵਿਚਾਰ। ਤਾਂ ਹੀ ਤਾਂ ਅੱਜ ਸੁਕਰਾਤ ਦੀ ਅੱਜ ਵੀ ਗੱਲ ਹੋ ਰਹੀ ਹੈ। ਗੁਰੂ ਰਹਿਬਰ ਵਜੂਦੀ ਤੌਰ ਤੇ ਦੁਨੀਆ ਤੋਂ ਚਲੇ ਗਏ, ਪਰ ਅੱਜ ਵੀ ਉਹਨਾਂ ਦੀ ਬਾਣੀ ਜਾਂ ਗੁਰੂਆਂ ਰਹਿਬਰਾਂ ਦੇ ਵਚਨ ਅੱਜ ਵੀ ਘਰ ਘਰ ਪੜ੍ਹੇ ਜਾਂਦੇ ਹੈ। ਕਬੀਰ ਸਾਹਿਬ ਦੇ ਸ਼ਲੋਕ ਪੜ੍ਹੇ ਜਾਂਦੇ ਹੈ, ਸ਼੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ, ਜਾਂ ਹਜ਼ੂਰ ਮੁਹੰਮਦ ਸਾਹਿਬ ਨੇ ਜੋ ਕੁਰਾਨ ਦਾ ਉਚਾਰਨ ਕੀਤਾ ਸੀ ਉਹਦੀ ਘਰ ਘਰ ਤਿਲਾਵਤ ਹੁੰਦੀ ਹੈ। ਯਾਨੀ ਜਿਹੜਾ ਵੀ ਉਹਨਾਂ ਨਾਲ ਜੁੜਿਆ ਉਹਨਾਂ ਨੂੰ ਯਾਦ ਕਰਦਾ ਹੈ। ਇਹ ਉਹਨਾਂ ਦੇ ਵਿਚਾਰ ਹੈ ਜੋ ਅੱਜ ਵੀ ਸਾਨੂੰ ਰਸਤਾ ਦਿਖਾ ਰਹੇ ਹੈ। ਅੱਜ ਬੰਦਾ ਕੀ ਕਰਦਾ ਹੈ? ਸਰੀਰ ਤੇ ਜ਼ੋਰ ਲਾਈ ਜਾਂਦਾ ਹੈ ਕਿ ਸਰੀਰ ਨੂੰ ਮੈਂ ਅੱਛੇ ਕੱਪੜੇ ਦੇ ਦੇਵਾਂ, ਅੱਛਾ ਭੋਜਨ ਦੇ ਦੇਵਾਂ, ਇਹ ਤਾਂ ਅੱਜ ਹੈ, ਕੱਲ ਨੂੰ ਨਹੀਂ ਹੋਣਾ। ਆਪਣੇ ਵਿਚਾਰਾਂ ਤੇ ਕਿਉਂ ਨਹੀਂ ਜ਼ੋਰ ਲਾਉਂਦੇ ਕਿ ਆਪਣੇ ਵਿਚਾਰ ਅੱਛੇ ਕਰਾਂ ਮੈਂ, ਤਾਂ ਕਿ ਜਦ ਤੱਕ ਇਹ ਦੁਨੀਆ ਰਵੇ ਮੇਰੇ ਵਿਚਾਰਾਂ ਨੂੰ ਵੀ ਯਾਦ ਕੀਤਾ ਜਾਵੇ। ਕਿਉਂਕਿ ਤੁਹਾਡੀ ਯਾਦ ਜਦ ਵੀ ਰਹਿਣੀ ਹੈ ਨਾ, ਸਰੀਰ ਨੂੰ ਲੈ ਕੇ ਨਹੀਂ ਰਹਿਣੀ, ਵਿਚਾਰਾਂ ਨੂੰ ਲੈ ਕੇ ਰਹਿਣੀ ਹੈ। ਜਿਸਮ ਜਿੰਨਾ ਮਰਜ਼ੀ ਸੁੰਦਰ ਹੋਵੇ, ਜਦੋਂ ਮਰ ਗਏ, ਮਹੀਨੇ ਦੋ ਮਹੀਨੇ, ਸਾਲ ਦੋ ਸਾਲ ਬਾਅਦ ਘਰ ਦੇ ਵੀ ਤਸਵੀਰ ਦੇਖ ਕੇ ਯਾਦ ਕਰਨਗੇ, ਉਦਾਂ ਨਹੀਂ ਯਾਦ ਆਏਗੀ ਉਹਨਾਂ ਨੂੰ। ਨਹੀਂ ਤਾਂ ਆਪ ਸੋਚੋ ਤੁਸੀਂ, ਕਦੀ ਘਰ 'ਚ ਸ਼ਰਾਧ ਮਨਾਉਣਾ ਹੋਵੇ ਨਾ, ਫੇਰ ਹੀ ਮਾਤਾ ਪਿਤਾ ਜਾਂ ਦਾਦਾ ਦਾਦੀ ਯਾਦ ਆਉਂਦੇ, ਉਹ ਆਈ ਉਹਨਾਂ ਦੀ ਫੋਟੋ। ਨਹੀਂ ਤਾਂ ਉਦਾਂ ਕਿੰਨਾ ਕੁ ਯਾਦ ਕਰਦੇ ਹੋ ਤੁਸੀਂ? ਕੰਮ ਤੇ ਜਾਂਦੇ ਆ ਯਾਦ ਕਰਦੇ ਹੋ, ਘਰ 'ਚ ਖਾਂਦੇ ਆ ਪੀਂਦੇ ਆ ਯਾਦ ਕਰਦੇ ਹੋ? ਇਹ ਤਾਂ ਕਿਤੇ ਤਸਵੀਰ ਤੇ ਨਜ਼ਰ ਚਲਿਆ ਜਾਵੇ, ਕੋਈ ਪੁੱਛ ਲਵੇ, ਹਾਂ ਵੀ ਤੇਰਾ ਦਾਦਾ ਉਹ ਹੁੰਦਾ ਸੀ, ਇਦਾਂ ਦਾ ਦਾਦਾ ਹੁੰਦਾ ਸੀ ਮੇਰਾ, ਜਾਂ ਇਦਾਂ ਦਾ ਨਾਨਾ ਹੁੰਦਾ ਸੀ। ਜਰਾ ਸਮਝੋ ਸਾਰੇ ਜੀ, ਬਾਡੀ ਸਾਡੀ ਜੈਸੀ ਮਰਜ਼ੀ ਹੋਵੇ। ਇਹ ਜਿੱਦਾਂ ਹੁਣ ਫਰਜ਼ ਕਰੋ ਅੱਜ ਕਿੰਨੀ ਤਰੀਕ ਹੈ? ਗਿਆਰਾਂ ਤਰੀਕ ਦੋ ਹਜ਼ਾਰ ਇੱਕੀ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਜਿੰਨੇ ਬੈਠੇ ਹੋ, ਫਰਜ਼ ਕਰੋ ਇੱਕ ਸੰਨ ਆਇਆ ਸੀ ਹੁਣ ਉਦਾਹਰਨ ਲੈ ਲਈਏ ਅਠਾਰਾਂ ਸੌ ਇੱਕੀ, ਉਦੋਂ ਸੀਗੇ ਦੁਨੀਆ ਤੇ ਤੁਸੀਂ ਅਠਾਰਾਂ ਸੌ ਇੱਕੀ ਚ? ਸਮਝਦੇ ਹੋ ਕਿ ਨਹੀਂ? ਯਾਨੀ ਦੋ ਸੌ ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ ਅਸੀਂ, ਜਦੋਂ ਅਠਾਰਾਂ ਸੌ ਇੱਕੀ, ਪਰ ਸੰਨ ਤਾਂ ਸੀ ਨਾ ਅਠਾਰਾਂ ਸੌ ਇੱਕੀ, ਸੀਗਾ ਕਿ ਨਹੀਂ, ਜਾਂ ਸੀਗਾ ਹੀ ਨਹੀਂ? ਹੁਣ ਉਦੋਂ ਸੰਨ ਸੀ ਅਠਾਰਾਂ ਸੌ ਇੱਕੀ, ਫਿਰ ਉੱਨੀ ਸੌ ਇੱਕੀ ਆਇਆ, ਪਰ ਅਸੀਂ ਸਾਰੇ ਉਸ ਵੇਲੇ ਨਹੀਂ ਸੀ। ਅੱਜ ਦੋ ਹਜ਼ਾਰ ਇੱਕੀ ਚੱਲ ਰਿਹਾ ਤੇ ਅਸੀਂ ਸਾਰੇ ਬੈਠੇ ਹਾਂ। ਆਉਣ ਵਾਲੇ ਸਮੇਂ 'ਚ ਇੱਕੀ ਸੌ ਇੱਕੀ ਆਣਾ ਹੈ ਤਾਂ ਫਿਰ ਵੀ ਕਿਸੇ ਨੇ ਨਹੀਂ ਹੋਣਾ। ਸੌ ਸਾਲ ਬਾਅਦ ਵੀ ਕਿਸੇ ਨੇ ਨਹੀਂ ਹੋਣਾ, ਕੋਈ ਵਿਰਲਾ ਜਿਹੜਾ ਆਪਣੀ ਕੇਅਰ ਕਰੇਗਾ, ਹੋ ਸਕਦਾ ਹੋਵੇ, ਨਹੀਂ ਤਾਂ ਸਾਰਿਆਂ ਨੇ ਨਹੀਂ ਹੋਣਾ। ਇਹਦਾ ਮਤਲਬ ਕਿ ਇੱਕ ਟਾਈਮ ਆਂਦਾ ਜਦੋਂ ਸਾਡਾ ਸਰੀਰ ਨਹੀਂ ਸੀ ਉਹ ਆਂਦਾ ਹੈ, ਔਰ ਇੱਕ ਟਾਈਮ ਆਣਾ ਜਦੋਂ ਉਹਨਾਂ ਫਿਰ ਨਹੀਂ ਹੋ ਜਾਣਾ ਹੈ, ਚਲੇ ਜਾਣਾ ਹੈ। ਪਰ ਰਹਿੰਦਾ ਕੀ ਹੈ? ਜ਼ਰਾ ਗੌਰ ਕਰੋ। ਅੱਜ ਅਗਰ ਤੁਸੀਂ ਸਿਰਫ ਜ਼ਿੰਦਗੀ ਜੀ ਕੇ ਜਾਂਦੇ ਹੋ ਤਾਂ ਜਦੋਂ ਹੀ ਤੁਸੀਂ ਗਏ, ਉਹ ਤੁਹਾਡੀ ਜ਼ਿੰਦਗੀ ਚਲੀ ਗਈ, ਤਾਂ ਜ਼ਿੰਦਗੀ ਨੂੰ ਭੁੱਲ ਜਾਣਾ। ਪਰ ਤੁਸੀਂ ਅਗਰ ਨੇਕ ਜੀਵਨ ਜੀ ਕੇ ਜਾਂਦੇ ਹੋ, ਅੱਛੇ ਵਿਚਾਰਾਂ ਵਾਲਾ ਜੀਵਨ ਜੀ ਕੇ ਜਾਂਦੇ ਹੋ, ਅੱਛਾਈ ਕਰਕੇ ਜਾਂਦੇ ਹੋ, ਦੂਜਿਆਂ ਦਾ ਭਲਾ ਕਰਕੇ ਜਾਂਦੇ ਹੋ, ਦੂਜਿਆਂ ਨੂੰ ਕੋਈ ਨੇਕ ਮਾਰਗ ਦਿਖਾ ਕੇ ਜਾਂਦੇ ਹੋ, ਦੂਜਿਆਂ ਦੇ ਜੀਵਨ 'ਚ ਖੁਸ਼ੀਆਂ ਭਰ ਕੇ ਜਾਂਦੇ ਹੋ, ਤਾਂ ਤੁਹਾਡਾ ਸਰੀਰ ਬੇਸ਼ੱਕ ਚਲਾ ਜਾਵੇ, ਪਰ ਤੁਹਾਡੀ ਉਹ ਕਰਨੀ ਹਮੇਸ਼ਾ ਦੁਨੀਆ ਤੇ ਯਾਦ ਰੱਖੀ ਜਾਏਗੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਦੁਨੀਆ ਤੁਹਾਨੂੰ ਕਿੱਦਾਂ ਯਾਦ ਕਰੇ? ਤਾਂ ਹੀ ਅਸੀਂ ਫੇਰ ਪੁੱਛ ਰਹੇ ਹਾਂ, ਇਹ ਸਵਾਲ ਕਰੋ ਆਪਣੇ ਆਪ ਨਾਲ ਕਿ ਕਿਤੇ ਵੀ ਮੇਰੀ ਗੱਲ ਹੋਵੇ ਤਾਂ ਕਿਸ ਰੂਪ 'ਚ ਹੋਵੇ, ਕਿ ਬਹੁਤ ਅੱਛਾ ਇਨਸਾਨ ਹੈ, ਬਹੁਤ ਪਿਆਰਾ ਇਨਸਾਨ ਹੈ, ਬਹੁਤ ਸ਼ਾਂਤ ਇਨਸਾਨ ਹੈ, ਸਭ ਨੂੰ ਮਾਫ ਕਰਨ ਵਾਲਾ ਇਨਸਾਨ ਹੈ, ਸਭ ਦੀ ਮਦਦ ਕਰਨ ਵਾਲਾ ਇਨਸਾਨ ਹੈ, ਜਾਂ ਫਿਰ ਬੜਾ ਕਠੋਰ ਹੈ, ਉਹ ਤਾਂ ਭਾਈ ਦੂਜਿਆਂ ਦੀ ਜੇਬ ਹੀ ਕੱਟ ਲੈਂਦਾ ਹੈ, ਉਹ ਤਾਂ ਦੂਜਿਆਂ ਨਾਲ ਠੱਗੀਆਂ ਕਰਦਾ, ਉਹ ਤਾਂ ਚਾਰ ਸੌ ਵੀਹ ਬੰਦਾ ਆ, ਕਿਸੇ ਨੂੰ ਬਖਸ਼ਦਾ ਹੀ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਕਿਸ ਰੂਪ 'ਚ ਦੁਨੀਆ ਤੁਹਾਨੂੰ ਯਾਦ ਕਰੇ? ਪੁੱਛੋ ਆਪਣੇ ਆਪ ਨੂੰ। ਅਗਰ ਇਹ ਗੱਲ ਹੁਣੇ ਹੀ ਪੁੱਛ ਲਵਾਂਗੇ ਤਾਂ ਹੁਣੇ ਹੀ ਸਾਡੇ ਜੀਵਨ 'ਚ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਕੋਈ ਨਹੀਂ ਚਾਹੁੰਦਾ ਕਿ ਦੁਨੀਆ ਮੈਨੂੰ ਬੁਰੀ ਸ਼ਖਸੀਅਤ ਦੇ ਰੂਪ 'ਚ ਯਾਦ ਕਰੇ। ਸਮਝਦੇ ਹੋ ਕਿ ਨਹੀਂ? ਹਰ ਕੋਈ ਚਾਹੁੰਦਾ ਹੈ ਕਿ ਜਿੱਥੇ ਵੀ ਮੇਰੀ ਯਾਦ ਹੋਵੇ, ਮੈਂ ਅੱਛੇ ਇਨਸਾਨ ਦੇ ਰੂਪ 'ਚ ਯਾਦ ਕੀਤਾ ਜਾਵਾਂ।